ਤਾਂ ਮਾਈਗ੍ਰੇਸ਼ਨ ਜਿਹੜੇ ਇਨਟੇਕ ਹੈ ਸਟੂਡੈਂਟਾਂ ਦਾ, ਜਿਹੜੀ ਕੈਪ ਹੈ, ਦਸ ਹਜ਼ਾਰ ਲੈਸ ਹੋ ਰਹੇ ਹੈ। ਬਟ ਜੇ ਆਪਾਂ ਪਿਛਲੇ ਸਾਲ ਦੇ ਮੁਕਾਬਲੇ ਕੰਪੇਅਰ ਕਰੀਏ ਤਾਂ ਇਹ ਰਿਡਿਊਸ ਨੰਬਰ ਹੋ ਰਹੇ ਪੰਜਾਹ ਹਜ਼ਾਰ ਜੀ, ਕਿ ਵੈਟ ਸੈਕਟਰ 'ਚ ਆਲਰੇਡੀ ਕਾਲਜ ਬਹੁਤ ਸਟਰਗਲ ਕਰ ਰਹੇ ਆਪਰੇਟ ਕਰਨ ਲਈ, because less number of student ਉਹਨਾਂ ਨੂੰ ਐਨਰੋਲਮੈਂਟ ਮਿਲ ਰਹੀਆਂ ਹੈ, ਆਪਰੇਟਿੰਗ ਕਾਸਟ ਬਹੁਤ ਜ਼ਿਆਦਾ ਹੈ। ਵੈਟ ਸੈਕਟਰ ਜਿਹੜੇ ਕਾਲਜਸ ਹੈ, ਉਹ ਬੰਦ ਵੀ ਹੋਣਗੇ because of the less number of enrollment. ਤੇ ਇੰਟਰਨੈਸ਼ਨਲ ਸੈਕਟਰ, ਐਜੂਕੇਸ਼ਨ ਸੈਕਟਰ ਨੂੰ, ਇੰਟਰਨੈਸ਼ਨਲ ਸਟੂਡੈਂਟਸ ਨੂੰ, ਇਹ ਸੈਕਟਰ ਨੂੰ ਤਬਾਹ ਕਰਨ ਦੀ, ਫਿਨਿਸ਼ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਸੋ ਬੇਸਿਕਲੀ ਆਪਾਂ ਪਿਛਲੇ ਇੱਕ ਡੇਢ ਸਾਲ 'ਚ ਦੇਖਿਆ ਕਿ ਮਾਈਗ੍ਰੇਸ਼ਨ ਸੈਕਟਰ 'ਚ ਕਿੰਨੇ ਜ਼ਿਆਦਾ ਚੇਂਜਸ ਆਏ ਨੇ, ਤੇ ਜਿਹੜੇ ਮਿਨਿਸਟਰ ਨੇ ਉਹ ਚੇਂਜਸ ਕੀਤੇ, ਅੱਜ ਉਹਨਾਂ ਨੂੰ ਵੀ ਚੇਂਜ ਕਰ ਦਿੱਤਾ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ australia. ਤੇ ਜਿੱਦਾਂ ਆਪਾਂ ਕੱਲ੍ਹ ਦੀਆਂ ਅਪਡੇਟਸ ਦੇਖ ਰਹੇ ਹਾਂ, ਇੱਕ ਜਿਹੜਾ ਹਊਆ ਵੀ ਆਪਾਂ ਕਹਿ ਸਕਦੇ ਬਣ ਗਿਆ, ਖਾਸ ਤੌਰ ਤੇ ਸਟੂਡੈਂਟਸ ਜਿਨ੍ਹਾਂ ਨੇ ਵੀਜ਼ਾ ਅਪਲਾਈ ਕੀਤਾ ਉਹਨਾਂ ਦੇ ਲਈ, ਕਿ ਸਰਕਾਰ ਅਗਲੇ ਸਾਲ ਤੋਂ ਇੱਕ ਕੈਪ ਲਾਉਣ ਜਾ ਰਹੀ ਆ ਸਟੂਡੈਂਟ ਵੀਜ਼ੇ ਨੂੰ ਲੈ ਕੇ। ਉਹ ਕੈਪ ਕੀ ਆ, ਕੀ ਉਹਦੀ ਲਿਮਿਟ ਹੋਊਗੀ, ਕਿੰਨੇ ਕੁ ਇੰਪੈਕਟ ਉਹ 'ਤੇ ਪੈਣਗੇ ਜਿਹੜੇ ਸਾਡੇ ਸਟੂਡੈਂਟ ਭੈਣ ਭਰਾ ਵੇਟ ਕਰ ਰਹੇ ਨੇ ਕਿ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ। ਸਾਡੇ ਨਾਲ Acme Migration and consultant the team ਤੋਂ ਰੋਬਨ ਬਾਈ ਹਮੇਸ਼ਾ ਜੁੜਦੇ ਨੇ, ਸਟੂਡੀਓ ਦੇ ਵਿੱਚ ਵੀ ਤੁਸੀਂ ਉਹਨਾਂ ਨੂੰ ਦੇਖਦੇ ਹੋ। ਅੱਜ ਅਸੀਂ ਉਹਨਾਂ ਦੇ ਆਫਿਸ ਜਿਹੜਾ ਡੈਂਡੀਨੋਂਗ ਉੱਤੇ ਪਹੁੰਚੇ ਹਾਂ। ਜਗਜੀਤ ਬਾਈ ਸਾਡੇ ਨਾਲ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਜਿਹੜਾ ਇੰਟਰੋਡਿਊਸ ਸਰਕਾਰ ਨੇ ਆਸਟ੍ਰੇਲੀਆ ਦੇ ਵਿੱਚ ਕੈਪ ਕੀਤਾ ਉਹ ਹੈ ਕੀ ਆ ਤੇ ਉਹਦੇ ਕੀ ਕੀ ਫਾਇਦੇ ਨੁਕਸਾਨ ਨੇ। ਬਾਈ, ਸਵਾਗਤ ਹੈ ਪਹਿਲਾਂ ਤਾਂ ਪੰਜਾਬ ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ।
ਜੀ ਬਾਈ, ਆਪਾਂ ਗੱਲ ਕਰੀਏ, ਥੋੜ੍ਹਾ ਜਿਹਾ ਕਲੀਅਰ ਕਰੀਏ ਕਿ ਜੇ ਕੋਈ ਆਪਾਂ ਨੂੰ ਭੈਣ ਭਰਾ ਦੇਖ ਰਿਹਾ ਵੀ ਜਿਹਨੂੰ ਜਿਹੜਾ ਸੋਚ ਰਿਹਾ ਵੀ ਆਸਟ੍ਰੇਲੀਆ ਦਾ ਵੀਜ਼ਾ ਲਾਉਣਾ ਜਾਂ ਕਿਸੇ ਨੇ ਲਾਇਆ, ਕੀ ਆ ਇਹ ਕੈਪ, ਕੀ ਹੈ?
ਇਹ ਬਈ ਜੀ ਲੇਬਰ ਗਵਰਨਮੈਂਟ ਦਾ ਏਜੰਡਾ ਹੈ। ਇਹ ਮਾਈਗ੍ਰੇਸ਼ਨ ਇਨਟੇਕ ਨੂੰ ਰਿਡਿਊਸ ਕਰਨ ਦਾ ਸ਼ੋਅ ਕਰ ਰਹੀ ਹੈ। ਇਹਦਾ ਕੋਈ ਖਾਸ ਫਰਕ ਜਿੱਦਾਂ ਇਹ ਆਪਾਂ ਨੂੰ ਦੇਖਣ ਨੂੰ ਨਹੀਂ ਮਿਲ ਰਿਹਾ। ਆਪਾਂ ਪ੍ਰੀ ਪੈਂਡੇਮਿਕ ਦੇ ਲੈਵਲ ਦੇ ਹਿਸਾਬ ਨਾਲ ਕੰਪੇਅਰ ਕਰੀਏ ਤਾਂ ਮਾਈਗ੍ਰੇਸ਼ਨ ਜਿਹੜੇ ਇਨਟੇਕ ਹੈ ਸਟੂਡੈਂਟਾਂ ਦਾ, ਜਿਹੜੀ ਕੈਪ ਹੈ, ਦਸ ਹਜ਼ਾਰ ਲੈਸ ਹੋ ਰਹੇ ਹੈ। ਬਟ ਜੇ ਆਪਾਂ ਪਿਛਲੇ ਸਾਲ ਦੇ ਮੁਕਾਬਲੇ ਕੰਪੇਅਰ ਕਰੀਏ ਤਾਂ ਇਹ ਰਿਡਿਊਸ ਨੰਬਰ ਹੋ ਰਹੇ ਪੰਜਾਹ ਹਜ਼ਾਰ।
ਜੀ
ਤੇ ਜੀ ਇਹ 'ਚ ਆਪਾਂ ਜੇ ਜੇ ਦੇਖੀਏ, ਇਹਨਾਂ ਨੇ ਕੈਪ ਕਰ ਦਿੱਤਾ ਹੈ ਇੰਟਰਨੈਸ਼ਨਲ ਸਟੂਡੈਂਟਸ ਦੇ ਨੰਬਰ ਨੂੰ। ਸੋ ਨੰਬਰ ਆਫ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਅਗਲੇ ਕੈਲੰਡਰ ਈਅਰ ਲਈ ਅਲਾਓ ਕੀਤੇ ਜਾਣਗੇ, ਵੀਜ਼ੇ ਗ੍ਰਾਂਟ ਕੀਤੇ ਜਾਣਗੇ, ਉਹ ਹੈਗੇ ਜੀ ਦੋ ਲੱਖ ਸੱਤਰ ਹਜ਼ਾਰ।
ਜੀ।
ਸੋ ਦੋ ਲੱਖ ਸੱਤਰ ਹਜ਼ਾਰ ਵਿੱਚੋਂ ਇੱਕ ਲੱਖ ਪੰਤਾਲੀ ਹਜ਼ਾਰ ਸਟੂਡੈਂਟ ਹਾਇਰ ਐਜੂਕੇਸ਼ਨ ਸੈਕਟਰ, ਜਿਹੜੇ ਪਬਲਿਕ ਯੂਨੀਵਰਸਿਟੀਜ਼ ਨੂੰ ਕੈਪ ਕਰ ਦਿੱਤੇ ਗਏ ਹੈ, ਤੇ ਪਚਾਨਵੇਂ ਹਜ਼ਾਰ ਸਟੂਡੈਂਟ ਜੀ ਵੈਟ ਸੈਕਟਰ ਨੂੰ ਕੈਪ ਕਰ ਦਿੱਤਾ ਗਿਆ ਹੈ। ਅਸੀਂ ਆਲਰੇਡੀ ਵਿਟਨੈਸ ਕਰ ਰਹੇ ਹਾਂ ਜੀ ਕਿ ਵੈਟ ਸੈਕਟਰ 'ਚ ਆਲਰੇਡੀ ਕਾਲਜ ਬਹੁਤ ਸਟਰਗਲ ਕਰ ਰਹੇ ਆਪਰੇਟ ਕਰਨ ਲਈ, because less number of student ਉਹਨਾਂ ਨੂੰ ਐਨਰੋਲਮੈਂਟ ਮਿਲ ਰਹੀਆਂ ਹੈ, ਆਪਰੇਟਿੰਗ ਕਾਸਟ ਬਹੁਤ ਜ਼ਿਆਦਾ ਹੈ। ਤੇ ਹੁਣ ਆਪਾਂ ਅਗਾਂਹ ਜਾ ਆਉਂਦੇ ਟਾਈਮ 'ਚ ਦੇਖ ਸਕਦੇ ਹਾਂ ਜੀ ਕਿ ਵੈਟ ਵੈਟ ਸੈਕਟਰ ਜਿਹੜੇ ਕਾਲਜਸ ਹੈ, ਉਹ ਬੰਦ ਵੀ ਹੋਣਗੇ because of the less number of enrollment.
ਮਤਲਬ ਬੇਸਿਕਲੀ ਜੇ ਆਪਾਂ ਵੇਖੀਏ ਤਾਂ ਇਦੋਂ ਪਹਿਲਾਂ ਕੈਪ ਹੈ ਨਹੀਂ ਸੀ ਕੋਈ ਵੀ, ਜਿੰਨੀ ਕੁ ਲੋੜ ਹੁੰਦੀ ਸੀ ਉਨੇ ਕੁ ਸਟੂਡੈਂਟ ਆ ਜਾਂਦੇ।
ਇਹਨਾਂ ਨੂੰ ਜੀ ਇਹਨਾਂ ਨੇ ਪਹਿਲਾਂ ਜਦੋਂ ਕੋਵਿਡ ਤੋਂ ਪਹਿਲਾਂ ਸਟੂਡੈਂਟਾਂ ਦੀ ਲੋੜ ਨਹੀਂ ਸੀ, ਇਹਨਾਂ ਨੇ ਉਦੋਂ ਗੌਰਮੈਂਟ ਨੇ ਆਖਿਆ ਸਟੂਡੈਂਟ ਵਾਪਸ ਜਾਓ। ਫਿਰ ਜਦੋਂ ਕੋਵਿਡ ਦੇ ਬਾਅਦ ਸਟੂਡੈਂਟਾਂ ਦੀ ਲੋੜ ਪਈ, ਵਰਕਰਾਂ ਦੀ ਲੋੜ ਪਈ, ਇਹਨਾਂ ਨੇ ਵਰਕ ਰਿਸਟ੍ਰਿਕਸ਼ਨਾਂ ਵੀ ਚੱਕਤੀਆਂ, ਫਿਰ ਸਟੂਡੈਂਟਾਂ ਨੂੰ ਬੁਲਾਇਆ ਵੀ ਗਿਆ ਬੜੇ ਵੱਡੇ ਨੰਬਰ 'ਚ। ਹੁਣ ਇਹਨਾਂ ਨੂੰ ਅਗੇਨ ਜਿੱਦਾਂ ਰੈਂਟਲ ਕ੍ਰਾਈਸਿਸ ਆ ਰਹੇ ਹੈ ਤੇ ਅਗਲੇ ਸਾਲ ਫੈਡਰਲ ਇਲੈਕਸ਼ਨ ਆ ਰਹੇ ਹੈ, ਇਹਨਾਂ ਦਾ ਹੁਣ ਏਜੰਡਾ ਇਹੀ ਹੈ ਕਿ ਇੰਟਰਨੈਸ਼ਨਲ ਸਟੂਡੈਂਟ ਲੈਸ ਕੀਤੇ ਜਾਣ।
ਲੈਸ ਕੀਤੇ ਜਾਣ, ਬਿਲਕੁਲ ਜੀ। ਕੱਲ੍ਹ ਆਪਾਂ ਅਪਡੇਟ ਜਿੱਦਾਂ ਹੀ ਦੇਖੀ ਸੀ, ਜਸਟਿਨ ਟਰੂਡੋ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੇ ਵੀ ਇੱਕ ਬਿਆਨ ਦਿੱਤਾ ਕਿ ਹੁਣ ਟਾਈਮ ਆ ਗਿਆ ਕਿ ਜਿਹੜੇ ਸਾਡੇ ਲੋਕਲ ਬੱਚੇ ਨੇ ਉਹਨਾਂ ਨੂੰ ਕੰਮ ਦਈਏ। ਸੋ ਇੱਕ ਬਹੁਤ ਵੱਡੀ ਇੰਡਸਟਰੀ ਵੀ ਜਗਜੀਤ ਭਾਈ, ਜੇ ਆਪਾਂ ਦੇਖਿਆ ਜਾਵੇ ਕਿ ਚੌਥਾ ਸਭ ਤੋਂ ਵੱਡਾ ਜਿੱਥੋਂ ਇਨਕਮ ਆਉਂਦੀ ਸਰਕਾਰ ਨੂੰ, ਉਸ ਪਾਸੇ ਧਿਆਨ ਨਹੀਂ ਗਿਆ। ਧਿਆਨ ਇਹ ਆ ਵੀ ਆਪਾਂ ਕਿਵੇਂ ਨਾ ਕਿਵੇਂ ਜਿਹੜੇ ਮਾਈਗ੍ਰੈਂਟਸ ਦੇ ਉਲਟ ਜਿਹੜੇ ਲੋਕ ਖੁਸ਼ ਖੁਸ਼ ਕਰਨੇ ਆ, ਉਹ ਵੋਟਾਂ ਵਾਲੇ ਪਾਸੇ ਚੱਲ ਰਹੀ।
ਹਾਂਜੀ, ਜਿੱਦਾਂ ਕਿ ਆਪਾਂ ਜਾਣਦੇ, according to the Australian Bureau of Statistic, ਉਹਨਾਂ ਨੇ ਵੀ ਇਹੀ ਦੱਸਿਆ ਹੈ, ਚੌਥਾ ਲਾਰਜੈਸਟ ਸੈਕਟਰ ਹੈ ਜਿਹੜਾ ਆਪਣੀ ਇਕੋਨਮੀ ਨੂੰ ਕੰਟਰੀਬਿਊਟ ਕਰ ਰਿਹਾ ਹੈ ਤੇ ਇੰਟਰਨੈਸ਼ਨਲ ਸੈਕਟਰ, ਐਜੂਕੇਸ਼ਨ ਸੈਕਟਰ ਨੂੰ, ਇੰਟਰਨੈਸ਼ਨਲ ਸਟੂਡੈਂਟਸ ਨੂੰ, ਇਹ ਸੈਕਟਰ ਨੂੰ ਤਬਾਹ ਕਰਨ ਦੀ, ਫਿਨਿਸ਼ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਸੋ ਬੇਸਿਕਲੀ ਆਪਾਂ ਪਿਛਲੇ ਇੱਕ ਡੇਢ ਸਾਲ 'ਚ ਦੇਖਿਆ ਕਿ ਮਾਈਗ੍ਰੇਸ਼ਨ ਸੈਕਟਰ 'ਚ ਕਿੰਨੇ ਜ਼ਿਆਦਾ ਚੇਂਜਸ ਆਏ ਨੇ ਤੇ ਜਿਹੜੇ ਮਿਨਿਸਟਰ ਨੇ ਉਹ ਚੇਂਜਸ ਕੀਤੇ, ਅੱਜ ਉਹਨਾਂ ਨੂੰ ਵੀ ਚੇਂਜ ਕਰ ਦਿੱਤਾ ਗਿਆ ਹੈ। ਸੋ ਕਲੇਅਰ ਓਨੀਲ ਮਿਨਿਸਟਰ ਜਿਹੜੇ ਇਹਨਾਂ ਨੇ ਚੇਂਜਸ ਕੀਤੇ, ਸੇਮ ਉਹੀ ਹੁਣ ਪ੍ਰੋਸੈਸ ਪੂਰਾ ਰਿਪੀਟ ਹੋਣ ਜਾ ਰਿਹਾ ਹੈ ਐਜੂਕੇਸ਼ਨ ਸੈਕਟਰ ਵਿੱਚ। ਸੋ ਇਹ ਇਹਨਾਂ ਦੀ ਆਪਣੀ ਨਾਕਾਮੀਆਂ ਨੂੰ ਹਾਈਡ ਕਰਨ ਲਈ, ਲੁਕਾਉਣ ਲਈ ਤੇ ਬਲੇਮ ਕਰਨ ਲਈ, ਆਹ ਨੈਰੇਟਿਵ ਬਣਾਉਣ ਲਈ ਕਿ ਆਸਟ੍ਰੇਲੀਅਨ ਵਰਸਸ ਮਾਈਗ੍ਰੈਂਟ, ਮਾਈਗ੍ਰੈਂਟ ਨੂੰ ਘੱਟ ਕੀਤਾ ਜਾਵੇ, ਇਹ ਸਾਰੇ ਚੇਂਜਸ ਤਾਂ ਹੀ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਬਾਈ।
ਇਹ ਵੀ ਹੋ ਸਕਦਾ ਨਾ ਵੀ ਹੁਣ ਤਾਂ ਵੀਜ਼ੇ ਇੱਕ ਹਿਸਾਬ ਨਾਲ ਘਟਾਏ ਗਏ ਸੀ, ਕਾਫੀ ਇਹ ਚੱਲ ਰਿਹਾ ਸੀ ਵੀ ਵੀਜ਼ੇ ਆਉਣੇ ਬੰਦ ਹੋ ਜਾਣਗੇ ਆਏ ਹੁਣ, ਪਰ ਹੁਣ ਇਹ ਇੱਕ ਨੰਬਰ ਇੱਕ ਨੰਬਰ ਤੱਕ ਵੀਜ਼ੇ ਆਉਣ ਦੇ ਇਹ ਚੰਗੀ ਖਬਰ ਵਾਲੇ ਪਾਸੇ ਵੀ ਆਪਾਂ ਜਾ ਸਕਦੇ ਹਾਂ।
ਇਹ ਜੀ ਮਿਕਸ ਖਬਰ ਦੇਖ ਸਕਦੇ ਹਾਂ। ਚੰਗੀ ਖਬਰ ਹੈ ਜਿਹੜੇ ਪ੍ਰੋਪਰ ਕਾਲਜ ਹੈਗੇ, ਯੂਨੀਵਰਸਿਟੀਜ਼ ਹੈਗੀਆਂ, ਤੇ ਆਪਾਂ ਮਾੜੀ ਖਬਰ ਕਹਿ ਸਕਦੇ ਹਾਂ ਜਿਹੜੇ ਇੰਸਟੀਟਿਊਸ਼ਨ ਜਾਂ ਕਾਲਜ ਹੈ ਜਿਹ 'ਚ ਬੋਗਸ ਕਾਲਜ ਵੀ ਕਈ ਆਪਰੇਟ ਕਰ ਰਹੇ ਹੈ, ਜਿਨ੍ਹਾਂ ਦਾ ਕੋਈ ਵੀ ਕੰਪਲਾਇੰਸ ਦੇ ਨਾਲ ਕੋਈ ਵੀ ਰਿਕਾਰਡ ਨਹੀਂ ਹੈ, ਜਿੱਥੇ ਸਟੂਡੈਂਟ ਨਹੀਂ ਜਾਂਦੇ ਹੈ, ਡੰਮੀ ਕਾਲਜ ਕਹਿ ਦਿੰਦੇ ਆਪਾਂ, ਜਿੱਥੇ ਅਸਾਈਨਮੈਂਟ ਨਹੀਂ ਸਬਮਿਟ ਕੀਤੇ ਜਾਂਦੇ ਹੈ, ਤੇ ਇਹੋ ਜਿਹੇ ਕਾਲਜਾਂ ਲਈ ਬਹੁਤ ਬੁਰੀ ਖਬਰ ਹੈ।
ਇੱਕ ਬਈ ਰੀਜਨਲ ਦਾ ਵੀ ਥੋੜ੍ਹਾ ਗੱਲ ਕਰੀਏ ਵੀ ਆਪਾਂ ਮੈਲਬੌਰਨ, ਸਿਡਨੀ, ਜਿਹੜਾ ਮੈਟਰੋਪੋਲੀਟਨ ਆਪਾਂ ਕਹਿ ਦਿੰਦੇ ਉਹ ਏਰੀਆ, ਉੱਧਰ ਹੁਣ ਥੋੜ੍ਹਾ ਜਿਹਾ ਹੋਰ ਘਟਾਇਆ, ਰੀਜਨਲ ਵਾਲੇ ਪਾਸੇ ਜ਼ਿਆਦਾ ਦਿੱਤੀਆਂ।
ਇਹ ਰੀਜਨਲ ਯੂਨੀਵਰਸਿਟੀਜ਼ ਜਿੱਦਾਂ University of New South New South England ਹੈ ਆਰਮੀਡੇਲ 'ਚ, ਜਾਂ ਹੋਰ ਰੀਜਨਲ ਆਪਣੀ ਆਪਾਂ ਯੂਨੀਵਰਸਿਟੀਜ਼ ਦੇਖ ਰਹੇ, ਉਹਨਾਂ ਲਈ ਬਹੁਤ ਵੈਲਕਮਿੰਗ ਨਿਊਜ਼ ਹੈ, ਕਿਉਂਕਿ ਇਹ ਪ੍ਰਮੋਟ ਕਰ ਰਹੇ ਸਟੂਡੈਂਟਾਂ ਨੂੰ ਕਿ ਰੀਜਨਲ ਏਰੀਆ 'ਚ ਪੁਸ਼ ਕੀਤਾ ਜਾਵੇ ਤੇ ਤਾਂ ਕਿ ਉੱਥੇ ਜੋ ਵੀ ਉਹਨਾਂ ਦੀ ਸਕਿੱਲ ਸ਼ਾਰਟੇਜ ਦੀ ਰਿਕੁਆਇਰਮੈਂਟ ਹੋ ਰਹੀ ਹੈ, ਉਹਨਾਂ ਕੋਲ ਬੰਦੇ ਨਹੀਂ ਹੈ ਜੋਬਾਂ ਫਿਲ ਕਰਨ ਲਈ, ਉਹਨਾਂ ਲਈ ਚੰਗੀ ਖਬਰ ਹੈ ਜੀ ਇਹ ਬਹੁਤ।
ਤੇ ਆਪਾਂ ਓਵਰਆਲ ਜੇ ਗੱਲ ਕਰੀਏ ਤਾਂ ਕੋਈ ਜਿਹੜੇ ਇੰਡੀਆ ਤੋਂ ਦੇਖ ਰਹੇ ਭੈਣ ਭਰਾ ਆਪਾਂ ਨੂੰ, ਉਹ ਨਾ ਘਬਰਾਉਣ, ਪਰ ਇਸ ਪਾਸੇ ਧਿਆਨ ਦੇਣ ਕਿ ਜਿਹੜੀ ਤੁਹਾਡੀ ਸਟੱਡੀ ਤੁਸੀਂ ਚੂਜ਼ ਕਰਨੀ ਆ ਉਹਦਾ ਤੁਹਾਡੇ ਕੋਲ ਉਹਦੀ ਬੈਕਗਰਾਉਂਡ ਸਹੀ ਹੋਵੇ, ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਉਹਨਾਂ ਨੂੰ ਸੁਜੈਸਟ ਕਰ ਸਕਦੇ ਹਾਂ ਇਹਦੇ ਨਾਲ ਨਾਲ ਕਿ ਜ਼ਿਆਦਾ ਕੋਈ ਵੱਡੀ ਘਬਰਾਉਣ ਵਾਲੀ ਗੱਲ ਨਹੀਂ ਗੀ।
ਜ਼ਿਆਦਾ ਜੀ ਘਬਰਾਉਣ ਵਾਲੀ ਗੱਲ ਨਹੀਂ ਹੈ, ਕਿਉਂਕਿ ਆਪਾਂ ਪ੍ਰੀ ਪੈਂਡੇਮਿਕ ਜੇ ਲੈਵਲ ਦੇ ਹਿਸਾਬ ਨਾਲ ਕੰਪੇਅਰ ਕਰੀਏ, ਸੱਤ ਹਜ਼ਾਰ ਸਟੂਡੈਂਟ ਹੀ ਪਰ ਸਾਲ ਜਿਹੜਾ ਲੈਸ ਹੋਊਗਾ।
ਇਹ 'ਚ ਵੈਸੇ ਦੇਖਿਆ ਜਾਵੇ ਗਲਤੀ ਸਾਰਿਆਂ ਦੀ ਹੈ। ਸਟੂਡੈਂਟਾਂ ਦੀ ਵੀ ਕਿਤੇ ਨਾ ਕਿਤੇ ਗਲਤੀ ਹੈ ਕਿ ਉਹ ਕਾਲਜ ਅਟੈਂਡ ਨਹੀਂ ਕਰਦੇ, ਕਲਾਸਾਂ ਨਹੀਂ ਲਾਉਂਦੇ ਅਤੇ ਅਸਾਈਨਮੈਂਟ ਟਾਈਮ 'ਤੇ ਸਬਮਿਟ ਨਹੀਂ ਕਰਦੇ, ਜਿਹਦੇ ਕਰਕੇ ਕਾਲਜਾਂ ਨੂੰ ਰਿਪੋਰਟ ਅਗਾਂਹ ਕੀਤਾ ਜਾਂਦਾ ਹੈ ਅਤੇ ਕਾਲਜਾਂ ਦਾ ਆਪਾਂ ਨੂੰ ਕਲੋਜ਼ਰ ਦੇਖਣ ਨੂੰ ਮਿਲ ਰਿਹਾ ਹੈ। ਸੋ ਆਪਾਂ ਨੂੰ ਕਿਤੇ ਨਾ ਕਿਤੇ ਸਾਰਿਆਂ ਨੂੰ ਕਲੈਕਟਿਵ ਇੱਕ ਰਿਸਪੋਂਸੀਬਿਲਿਟੀ ਲੈਣੀ ਪੈਣੀ ਹੈ ਕਿ ਜੀ ਆਪਾਂ ਇਹ ਜਿੱਦਾਂ ਆਪਾਂ ਨੂੰ because last ਇੱਕ ਡੇਢ ਸਾਲ 'ਚ ਚੇਂਜਸ ਦੇਖਣ ਨੂੰ ਮਿਲੇ ਹੈ, ਇਹ ਚੇਂਜਸ ਅਗਾਂਹ ਹੋਰ ਵਰਸ ਹੋ ਸਕਦੇ ਹੈ। ਸੋ ਇਹਦੇ ਲਈ ਆਪਾਂ ਨੂੰ ਥੋੜ੍ਹਾ ਧਿਆਨ ਰੱਖਣਾ ਪੈਣਾ ਹੁਣ ਤੋਂ।
ਹਾਂ, ਬਿਲਕੁਲ। ਤੇ ਅ, ਬਈ ਲਾਸਟ ਦੇ ਵਿੱਚ ਆਪਾਂ ਇਹ ਗੱਲ ਕਰੀਏ ਵੀ ਕਿਉਂਕਿ ਕਾਫੀ ਚੈਨਲ ਜਿਹੜੇ ਆ ਆਲਰੇਡੀ ਕਰ ਰਹੇ ਆ ਵੀ ਵੀਜ਼ੇ ਬੰਦ ਹੋ ਗਏ, ਆਸਟ੍ਰੇਲੀਆ ਬੰਦ ਹੋ ਗਿਆ, ਜਿੱਦਾਂ ਆਪਾਂ ਦੇਖਦੇ ਹੀ ਆ ਜਿਹੜੇ ਕੈਪਸ਼ਨ ਲੱਗੇ ਹੁੰਦੇ, ਥੰਬਨੇਲ ਲੱਗੇ ਹੁੰਦੇ ਆ। ਇਹ ਆਲਰੇਡੀ ਇਹਦਾ ਕੀ ਪ੍ਰੋਸੈਸ ਆ? ਆਲਰੇਡੀ ਪਾਸ ਨਹੀਂ ਹੋਇਆ ਹਜੇ, ਪਾਰਲੀਮੈਂਟ 'ਚ ਜਾਊਗਾ, ਪਾਰਲੀਮੈਂਟ 'ਚ ਪਾਸ ਹੋਊਗਾ, ਫਿਰ ਅ, ਉਹਦਾ ਕੀ ਪ੍ਰੋਸੈਸ ਹੈ ਜੀ?
ਇਹਦਾ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇਹ ਬਿੱਲ ਅਜੇ ਪ੍ਰਪੋਜ਼ ਕੀਤਾ ਗਿਆ ਹੈ, ਇਹ ਅਜੇ ਪਾਰਲੀਮੈਂਟ 'ਚ ਜਾਊਗਾ, ਇਹਨੂੰ ਪਾਸ ਕੀਤਾ ਜਾਊਗਾ, ਫਿਰ ਦੋ ਹਜ਼ਾਰ ਪੱਚੀ ਕੈਲੰਡਰ ਈਅਰ ਲਈ ਇਹਨੂੰ ਇੰਪਲੀਮੈਂਟ ਕੀਤਾ ਜਾਊਗਾ, ਜਿਹਦੇ ਅੰਦਰ ਆਪਾਂ ਨੂੰ ਜਿਹੜੀ ਪੰਜ ਗੱਲਾਂ ਕੀਤੀਆਂ, ਇਹ ਚੇਂਜਸ ਆਪਾਂ ਨੂੰ ਵੇਖਣ ਨੂੰ ਮਿਲਣਗੇ।
ਪਰ ਜੇ ਕੋਈ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ, ਉਹਦਾ ਤਾਂ ਕੋਈ ਰੌਲਾ ਨਹੀਂ ਹਜੇ ਫਿਲਹਾਲ।
ਦੋ ਹਜ਼ਾਰ ਚੌਵੀ ਲਈ ਜੀ ਸਾਨੂੰ ਕੋਈ ਵੀ ਇਹਦਾ ਪ੍ਰੋਬਲਮ ਨਹੀਂ ਹੈ ਫਿਲਹਾਲ।
ਜੀ, ਧੰਨਵਾਦ ਬਾਈ, ਮਿਹਰਬਾਨੀ ਜੀ। ਤੁਸੀਂ ਅ, ਦੇਖਦੇ ਰਹੋ ਜੀ ਪੰਜਾਬ ਟੀਵੀ ਆਸਟ੍ਰੇਲੀਆ ਤੇ ਤੁਸੀਂ Acme Migration ਕੰਸਲਟੈਂਟ ਦੀ ਟੀਮ ਨਾਲ ਸੰਪਰਕ ਜ਼ਰੂਰ ਕਰੋ ਅਗਰ ਤੁਹਾਡੀ ਕੋਈ ਵੀ ਹੋਰ ਇਨਕੁਆਇਰੀ ਹੈ ਤਾਂ। ਮਿਹਰਬਾਨੀ ਜੀ।